ਇੱਕ ਪਾਸੇ ਤਾਂ ਭਾਰਤ ਪਾਕਿਸਤਾਨ ਦੀ ਜੰਗ ਲੱਗਣ ਵਾਲੀ ਆ, ਦੂਜੇ ਪਾਸੇ ਇਹਨਾਂ ਸਾਲਿਆਂ ਨੇ ਲਹੂ ਪੀ ਰੱਖਿਆ ਹੈਗਾ। ਹੁਣ ਆਹ ਆਂਟੀ ਦੀ ਸੁਣ ਲਓ।
ਇਹ ਤਾਂ ਮਿਰਜ਼ਿਆ ਬਹਾਨਾ ਤੇਰੀ ਮੌਤ ਦਾ ਵਿਛਾਣੀ ਇੰਨੀ ਹੁੰਦੀ ਜੰਡ ਦੀ। ਇਹ ਤਾਂ ਮਿਰਜ਼ਿਆ ਬਹਾਨਾ ਤੇਰੀ ਮੌਤ ਦਾ ਵਿਛਾਂ ਕਿਹੜਾ ਹੁੰਦੀ ਜੰਡ ਦੀ।
ਚਾਚੀ, ਉਹ ਗਰਮੀ ਨਾਲ ਥੋੜੀ ਮਰਿਆ, ਹੋਰ ਜੰਡ ਥੱਲੇ ਚਿੱਟੇ ਦਾ ਟੀਕਾ ਲਾ ਕੇ ਮਰਿਆ ਸੀ। ਕੀ ਗੱਲ, ਗਰਮੀ ਨਾਲ ਦੌਰਾ ਪੈ ਗਿਆ ਸੀ ਮਿਰਜੇ ਨੂੰ? ਚਲੋ ਯਾਰ, ਬਹੁਤ ਹੋ ਗਿਆ, ਹੁਣ ਆਂਟੀ ਨੂੰ ਛੱਡੋ, ਆਪਾਂ ਅੰਕਲ ਆਂਟੀ ਦੋਨਾਂ ਦੀ ਸੁਣਦੇ ਆਂ।
ਅਠਾਰਾਂ ਇੰਚੀ ਡੌਲਾ ਐ ਮਾਂ ਦੇ ਮੱਖਣੀ ਖਾਣੇ ਦਾ।
ਮੱਖਣੀ ਖਾਣਾ, ਮਿੱਟੀ ਖਾਣਾ। ਜ਼ਰੂਰੀ ਨਹੀਂ ਕੀੜਾ ਸਿਰਫ ਦਿਮਾਗ 'ਚ ਹੋਵੇ, ਕਦੇ ਕਦੇ ਕੀੜਾ ਗਾਂਹ ਅੱਗੇ, ਤੁਸੀਂ ਆਪ ਸਿਆਣੇ ਹੋ। ਹੁਣ ਮੈਨੂੰ ਸਾਲੀ ਇਹ ਸਮਝ ਨਹੀਂ ਲੱਗ ਰਹੀ ਆ ਬਜ਼ੁਰਗਾਂ ਨੂੰ ਕਿਹੜਾ ਫੋਨ ਫੜਾ ਦਿੰਦਾ। ਜੇ ਚੱਲ ਫੜਾ ਵੀ ਦਿੱਤਾ, ਫਿਰ ਇਹਨਾਂ ਨੂੰ ਇੰਸਟਾਗ੍ਰਾਮ ਕੌਣ ਚਲਾ ਕੇ ਦੇ ਦਿੰਦਾ ਹੈਗਾ? ਹੁਣ ਇਹਦੀ ਸੁਣ ਲਓ।
ਛੱਡ ਕੇ ਮੈਂ ਮੰਦਰ ਮਸੀਤਾਂ ਬੰਦਿਆ, ਯਾਰੀ ਯਸੂ ਨਾਲ ਲਾਈ।
ਜੱਸੂ ਸਾਲਾ ਬੁੱਢੀ ਨਾਲ ਹੀ ਯਾਰੀ ਲਾਈ ਫਿਰਦਾ, ਬੜਾ ਠਰਕੀ ਆ। ਚਲੋ ਯਾਰ, ਛੱਡੋ ਯਾਰ ਆਂਟੀ ਨੂੰ, ਆਪਾਂ ਕੁਝ ਹੋਰ ਦੇਖਦੇ ਆਂ। ਤੁਸੀਂ ਐਂ ਦੱਸੋ, ਆ ਵੀਰ ਬਚ ਜੂਗਾ, ਬਚਣਾ ਨਹੀਂ?
ਤਰਸ ਰਤਾ ਨਾ ਜੀ ਨੂੰ ਆਇਆ, ਰੱਬ ਮੇਰੇ ਲਈ ਕਾਣਾ।
ਹਾਂਜੀ, ਬਚ ਜੂ, ਬਸ ਪ੍ਰੈਸ ਦਾ ਪਲੱਗ ਲਾਉਣਾ ਪੈਣਾ। ਸਾਲਿਆ, ਪ੍ਰੈਸ ਦੇ ਜਾ, ਮੈਂ ਕੱਪੜੇ ਪ੍ਰੈਸ ਕਰਨ ਤੋਂ ਬੈਠਾ। ਇਹਨੂੰ ਤਾਂ ਸਾਲੇ ਨੂੰ ਇੱਧਰ ਪ੍ਰੈਸ ਦੇ ਦੌਰੇ ਪਈ ਜਾਂਦੇ ਆ, ਦੂਜੇ ਪਾਸੇ ਅੰਕਲ ਦੇ ਪਥਰੀ ਦਾ ਦਰਦ ਉੱਠ ਖੜਿਆ।
ਮੈਂ ਭੁਲਾ ਕੇ ਰੱਬ ਬਹਿ ਗਈ।
ਮੈਨੂੰ ਲੱਗਦਾ ਇਹਨੂੰ ਗੈਸ ਆ। ਨਹੀਂ ਨਹੀਂ, ਧੁੰਨੀ ਤੇ ਚੁੰਡੀ ਵੱਢ ਗਿਆ ਕੋਈ। ਚਲੋ ਯਾਰ, ਅੰਕਲ ਨੂੰ ਛੱਡੋ, ਹੁਣ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣਾ ਜਿਹਨੂੰ ਦੇਖਣ ਤੋਂ ਬਾਅਦ ਤੁਹਾਡਾ ਕੁੜੀਆਂ ਤੋਂ ਭਰੋਸਾ ਹੀ ਉੱਠ ਜਾਊਗਾ। ਚੱਲ ਦੇਖਦੇ ਹਾਂ ਆਪਾਂ।
ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ।
ਬੇੜਾ ਗਰਕ ਹੋ ਜੇ ਬਿਊਟੀ ਪਾਰਲਰ ਵਾਲੀਆਂ ਦਾ। ਤੇਰੀ ਉਹ ਭੈਣ ਨੂੰ ਜਮੀ ਬਦਲਤੀ।
कौन है ये लोग? कहां से आते हैं ये?
ਚਲੋ ਯਾਰ, ਇਹ ਕੁੜੀ ਮੇਕਅਪ ਨਾਲ ਜੱਚਦਾ ਗਈ, ਪਰ ਕੁਝ ਰੰਗ ਐਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਤੇ ਮੇਕਅਪ ਵੀ ਅਸਰ ਨਹੀਂ ਕਰਦਾ। ਤੇ ਮੈਂ ਉਹਨਾਂ ਰੰਗਾਂ ਨੂੰ ਕਹਿਣਾ ਚਾਹੁੰਦਾ ਵੀ ਕੁਦਰਤ ਨਾਲ ਛੇੜਖਾਨੀ ਨਾ ਕਰੋ, ਜਿਵੇਂ ਕਿ ਆਹ ਭੈਣ ਜੀ ਕਰਦੇ ਨੇ।
ਦਾ ਪਰਸ ਮੈਨੂੰ ਆਲਡੋ ਵੇ ਮੇਰਾ ਤਾਂ ਕੀ ਟੌਰ ਤੇਰੀ ਹੀ ਬਣਨੀ ਆ।
ਪੇਂਟ ਬਹੁਤ ਸੋਹਣਾ ਕੀਤਾ ਮੂੰਹ ਤੇ। ਜੇ ਦੋਸਤੋ ਆਪਾਂ ਮਜ਼ਾਕ ਤੋਂ ਹਟ ਕੇ ਗੱਲ ਕਰੀਏ ਤਾਂ ਸੱਚੀ ਕੁੜੀ ਨੇ ਮੇਕਅਪ ਬਹੁਤ ਜ਼ਿਆਦਾ ਕੀਤਾ ਹੋਇਆ ਯਾਰ। ਸੋ ਅੱਜ ਦੀ ਵੀਡੀਓ ਇੰਨੀ ਕੁ ਸੀ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।